ਖਬਰਾਂ ਦੇ ਵਿੱਚ ਬੇਸ਼ੱਕ ਚਰਚਾ ਚੱਲੀ ਹੈ ਕਿ ਸੁਖਬੀਰ ਸਿੰਘ ਬਾਦਲ ਚੁੱਪ ਨੇ ਜਾਂ ਬਾਕੀ ਦੇ ਕਾਂਗਰਸੀ ਲੀਡਰ ਚੁੱਪ ਨੇ। ਸੁਖਬੀਰ ਸਿੰਘ ਬਾਦਲ ਨੇ ਆਖਿਰ ਉਹ ਚੁੱਪ ਤੋੜ ਦਿੱਤੀ ਹੈ। ਹਰਚਰਨ ਸਿੰਘ ਭੁੱਲਰ ਦੀ ਗ੍ਰਿਫਤਾਰੀ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਕਿਉਂ ਚੁੱਪ ਸੀ, ਇਹ ਚਰਚਾਵਾਂ ਇਸ ਹੱਦ ਤੱਕ ਚੱਲੀਆਂ ਕਿ ਆਖਿਰ ਸੁਖਬੀਰ ਸਿੰਘ ਬਾਦਲ ਨੂੰ ਵੀ ਇਸ ਉੱਤੇ ਆਪਣੀ ਚੁੱਪ ਤੋੜਨੀ ਸ਼ਾਇਦ ਪੈ ਗਈ ਹੈ ਔਰ ਉਹਨਾਂ ਨੇ ਇਸ ਪੂਰੇ ਮਾਮਲੇ ਨੂੰ ਐਡਰੈਸ ਕੀਤਾ। ਹਾਲਾਂਕਿ ਇਸ ਤੋਂ ਪਹਿਲਾਂ ਬਹੁਤ ਸਾਰੇ ਇਦਾਂ ਦੇ ਮਾਮਲੇ ਨੇ ਜਿਹੜੇ ਪੰਜਾਬ ਸਰਕਾਰ ਦੇ ਨਾਲ ਜੁੜੇ ਹੋਏ ਔਰ ਸੁਖਬੀਰ ਬਾਦਲ ਜਾਂ ਬਾਕੀ ਦੇ ਜਿਹੜੇ ਵੱਡੇ ਲੀਡਰ ਨੇ ਵਿਰੋਧੀ ਪਾਰਟੀਆਂ ਦੇ, ਉਹਨਾਂ ਨੇ ਉਹ ਇੱਕ ਵੀ ਮੌਕਾ ਹੱਥੋਂ ਨਹੀਂ ਜਾਣ ਦਿੱਤਾ ਸੀ ਔਰ ਜਦੋਂ ਉਹ ਹਾਲਾਤ ਵਾਪਰਦੇ ਸਨ ਉਸੇ ਦਿਨ ਉਸ ਉੱਤੇ ਕੋਈ ਟੀਕਾ ਟਿੱਪਣੀ ਕੀਤੀ ਜਾਂਦੀ ਸੀ। ਪਰ ਹਰਚਰਨ ਸਿੰਘ ਭੁੱਲਰ ਮਾਮਲੇ ਦੇ ਉੱਤੇ ਕਾਫੀ ਲੰਮੇ ਸਮੇਂ ਤੋਂ ਚੁੱਪ ਧਾਰਨ ਕੀਤੀ ਗਈ ਸੀ ਸੀਨੀਅਰ ਲੀਡਰਾਂ ਦੇ ਵੱਲੋਂ, ਪਰ ਆਖਿਰਕਾਰ ਹੁਣ ਸੁਖਬੀਰ ਸਿੰਘ ਬਾਦਲ ਉਸ ਮਸਲੇ ਦੇ ਉੱਤੇ ਆਪਣੀ ਟਿੱਪਣੀ ਸਾਂਝੀ ਕਰਦੇ ਨਜ਼ਰ ਆਏ ਨੇ। ਸੁਖਬੀਰ ਸਿੰਘ ਬਾਦਲ ਲਿਖਦੇ ਨੇ ਕਿ ਇਹ ਮਾਮਲਾ ਹੈਰਾਨੀਜਨਕ ਤਾਂ ਹੈ ਹੀ, ਪਰ ਨਾਲ ਹੀ ਚਿੰਤਾਜਨਕ ਵੀ ਹੈ। ਲਿਖਦੇ ਨੇ ਕਿ ਪੰਜਾਬ ਦੇ ਇੱਕ DIG ਅਧਿਕਾਰੀ ਨੂੰ ਸੀਬੀਆਈ ਵੱਲੋਂ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਘਰ ਦੇ ਵਿੱਚ ਛਾਪੇਮਾਰੀ ਦੌਰਾਨ 7.5 ਕਰੋੜ ਨਕਦੀ, 2.5 ਕਿਲੋ ਸੋਨਾ, 25 ਮਹਿੰਗੀਆਂ ਘੜੀਆਂ ਤੇ 50 ਤੋਂ ਵੱਧ ਅਚਲ ਜਾਇਦਾਦਾਂ ਦੇ ਦਸਤਾਵੇਜ਼ ਬਰਾਮਦ ਹੋਏ ਨੇ। ਇਹਨਾਂ ਤੱਥਾਂ ਨੇ ਪੂਰੇ ਪੰਜਾਬ ਵਾਸੀਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ, ਪਰ ਮੁੱਖ ਮੰਤਰੀ, ਜੋ ਖੁਦ ਗ੍ਰਹਿ ਮੰਤਰੀ ਵੀ ਹੈ, ਇਸ ਘਟਨਾ ਦੇ 48 ਘੰਟੇ ਬੀਤ ਜਾਣ ਤੋਂ ਬਾਅਦ ਵੀ ਪਤਾ ਨਹੀਂ ਕਿਹੜੇ ਡਰ ਤੋਂ ਚੁੱਪ ਧਾਰੀ ਬੈਠਾ ਹੈ। ਸੂਬੇ ਦੀ ਵਿਜੀਲੈਂਸ ਵਿਭਾਗ, ਜਿਸ ਦਾ ਮੁਖੀ ਖੁਦ ਮੁੱਖ ਮੰਤਰੀ ਹੈ, ਉਹ ਕੀ ਕਰ ਰਿਹਾ ਸੀ? ਕੀ ਉਹਨਾਂ ਨੂੰ ਮੁੱਖ ਮੰਤਰੀ ਵੱਲੋਂ ਅੱਖਾਂ ਬੰਦ ਕਰਨ ਦੇ ਹੁਕਮ ਸਨ? ਇੱਕ ਹੋਰ ਹੈਰਾਨੀਜਨਕ ਤੱਥ, ਇੰਨੀ ਵੱਡੀ ਬਰਾਮਦਗੀ ਦੇ ਬਾਵਜੂਦ ਵੀ ਸੀਬੀਆਈ ਨੇ DIG ਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਨਹੀਂ ਲਿਆ। ਬਿਨਾਂ ਪੁੱਛਗਿੱਛ ਦੇ ਇਹ ਕਿਵੇਂ ਪਤਾ ਲੱਗੇਗਾ ਕਿ ਇਹ ਪੈਸਾ ਕਿੱਥੋਂ ਆਇਆ ਸੀ ਤੇ ਕਿਸ ਦੇ ਖਜ਼ਾਨੇ ਵਿੱਚ ਜਾਣਾ ਸੀ? ਜਾਂ ਇਸ ਸਭ ਨੂੰ ਕਵਰ ਅਪ ਕਰਨ ਅਤੇ ਸੁਰੱਖਿਅਤ ਕਰਨ ਦੀ ਕਾਰਵਾਈ ਸ਼ੁਰੂ ਹੋ ਚੁੱਕੀ ਹੈ? ਬੇਸ਼ੱਕ ਅਜੇ ਤੱਕ ਮੁੱਖ ਮੰਤਰੀ ਨੇ ਇਸ ਉੱਤੇ ਕੁਝ ਨਹੀਂ ਕਿਹਾ, ਪਰ ਸੁਖਬੀਰ ਸਿੰਘ ਬਾਦਲ ਆਪ ਵੀ ਮਸਾਂ ਹੀ ਹੁਣ ਆ ਕੇ ਬੋਲੇ ਨੇ। ਪਹਿਲਾਂ ਸੁਖਬੀਰ ਸਿੰਘ ਬਾਦਲ ਵੀ ਖਾਸੇ ਲੰਮੇ ਸਮੇਂ ਤੱਕ ਚੁੱਪ ਸਨ, ਪਰ ਇਸ ਪੂਰੇ ਮੈਟਰ ਦੇ ਉੱਤੇ ਉਹਨਾਂ ਨੇ ਜ਼ਰੂਰ ਇੱਕ ਵੱਡਾ ਸਵਾਲ ਖੜ੍ਹਾ ਕੀਤਾ ਵਿਜੀਲੈਂਸ ਵਿਭਾਗ ਦੇ ਉੱਤੇ, ਜਿਸ ਦੇ ਮੁਖੀ ਆਪ ਮੁੱਖ ਮੰਤਰੀ bhagwant mann ਨੇ, ਕਿ ਕੀ ਵਿਜੀਲੈਂਸ ਵਿਭਾਗ ਨੂੰ ਵੀ ਕੋਈ ਆਦੇਸ਼ ਸਨ ਕਿ ਅੱਖਾਂ ਮੀਚੀਆਂ ਰੱਖਣ? ਵੱਡੀ ਗੱਲ ਇਹ ਵੀ ਹੈ ਕਿਉਂਕਿ ਵਿਜੀਲੈਂਸ ਦੇ ਵਿੱਚ ਵੀ ਵੱਡੇ ਅਹੁਦੇ ਜਿਹੜੇ ਅਖਤਿਆਰ ਕਰਦੇ ਰਹੇ ਨੇ ਹਰਚਰਨ ਸਿੰਘ ਭੁੱਲਰ, ਵਿਜੀਲੈਂਸ ਵਿਭਾਗ ਦੇ ਵਿੱਚ ਵੀ ਸ਼ਾਮਿਲ ਰਹੇ ਨੇ ਔਰ ਹੋਰ ਵੀ ਬਹੁਤ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਕੰਮ ਕਰ ਚੁੱਕੇ ਨੇ ਹਰਚਰਨ ਸਿੰਘ ਭੁੱਲਰ, DIG Ropar range. ਪਰ ਹੁਣ ਸਵਾਲ ਇਹ ਹੈ ਕਿ ਅੱਗੇ ਕੀ ਹੋਵੇਗਾ? ਨਿਆਂਇਕ ਹਿਰਾਸਤ ਤੇ ਤਾਂ ਭੇਜ ਦਿੱਤਾ ਗਿਆ, ਪਰ ਜਾਂਚ ਕਿੱਧਰ ਵੱਲ ਨੂੰ ਚੱਲੇਗੀ, ਕੀ ਚੱਲੇਗਾ ਔਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ? ਕਿਉਂਕਿ ਹਰਚਰਨ ਸਿੰਘ ਭੁੱਲਰ ਨੇ ਵੀ ਕਿਹਾ ਕਿ ਉਹਨਾਂ ਨੂੰ ਅਦਾਲਤੀ ਕਾਰਵਾਈ ਦੇ ਉੱਤੇ ਭਰੋਸਾ ਹੈ, ਅਦਾਲਤ ਦੇ ਵਿੱਚ ਸਭ ਕੁਝ ਪ੍ਰੂਵ ਕੀਤਾ ਜਾਵੇਗਾ, ਦੱਸਿਆ ਜਾਵੇਗਾ, ਸਾਰੇ ਸਵਾਲਾਂ ਦੇ ਜਵਾਬ ਜਿਹੜੇ ਆ ਦਿੱਤੇ ਜਾਣਗੇ। ਜੋ ਵੀ ਹੋਏਗਾ ਵਕਤ ਤੇ ਮੁਯੱਸਰ ਹੈ, ਦੱਸਦੇ ਰਵਾਂਗੇ। ਬਣੇ ਰਹੋ One India Punjabi.